ਵਾਰਡ ਦੀ ਜਿਹੜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਵਾਰਡ ਦੇ ਵਿੱਚ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਜਦੋਂ ਦੇ ਸਾਡੇ ਨਵੇਂ ਕੌਂਸਲਰ ਬਣੇ ਨੇ ਜਾਂ ਸਰਕਾਰ ਬਣੀ ਹੈ, ਉਸ ਤੋਂ ਬਾਅਦ ਇੰਨੇ ਮਾੜੇ ਹਾਲਾਤ ਨੇ।
ਕਈ ਪ੍ਰਕਾਰ ਦੇ ਠੀਕ ਸਿਸਟਮ ਵੀ ਬਣਿਆ ਹੋਇਆ ਹੈ, ਪਰ ਹਜੇ ਵੀ ਕਾਫੀ ਕੰਮ ਵਾਰਡ ਦੇ ਅੰਦਰ ਹੋਣ ਵਾਲਾ ਹੈ। ਤੋ ਜਿਸ ਮੁਤਾਬਿਕ ਪ੍ਰਾਇੋਰਟੀ ਹੈ, ਉਸ ਪ੍ਰਾਇੋਰਟੀ ਦੇ ਮੁਤਾਬਿਕ ਉਹ ਕੰਮ ਸ਼ੁਰੂ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਉਸ ਦੇ ਵਿੱਚ ਆਪਣਾ ਕੁਝ ਕੰਮ ਹੋ ਰਹੇ ਹੈ, ਕੁਝ ਨਵੇਂ ਕੰਮ ਸ਼ੁਰੂ ਹੋਣ ਜਾ ਰਹੇ।
ਜਿੰਨਾ ਵੀ ਅੱਗੇ ਸਾਡੇ ਟਾਈਮ ਟੂ ਟਾਈਮ ਪਾਰਕਾਂ ਦਾ ਪੈਸਾ ਜਿਹੜਾ ਉਹ ਟਾਈਮ ਟੂ ਟਾਈਮ ਆਉਂਦਾ ਸੀ, ਅੱਜ ਜਿੰਨੇ ਵੀ ਉੱਥੇ ਮਾਲੀ ਨੇ ਜਾਂ ਹੋਰ ਨੇ, ਉਹ ਵਿਚਾਰੇ ਕੰਮ ਛੱਡ ਕੇ ਚਲੇ ਗਏ, ਜਿਨ੍ਹਾਂ ਨੂੰ ਪੈਸੇ ਨਹੀਂ ਮਿਲੇ।
ਉਹ ਪਾਰਕ ਜਿਸ ਵੇਲੇ ਬਣਿਆ ਸੀ, ਬੇਸਿਕ ਕੀ ਹੈ ਕਿ ਕੋਈ ਵੀ ਆਪਾਂ ਪਾਰਕ ਬਣਾਉਂਦੇ ਆ, ਉਸ ਪਾਰਕ ਨੂੰ ਉਦੋਂ ਤੱਕ ਨਹੀਂ ਬਣਾਉਣਾ ਚਾਹੀਦਾ ਜਦੋਂ ਤੱਕ ਉਹਦੀ ਸਾਂਭ ਸੰਭਾਲ ਕਰਨ ਵਾਸਤੇ ਉਹਦੀ ਕਮੇਟੀ ਨਾ ਬਣੇ।
ਮੈਂ ਤੁਹਾਨੂੰ ਕੁਛ ਮੈਂ ਫੋਟੋਆਂ ਲਿਆਇਆ ਖਿੱਚ ਕੇ ਤੁਹਾਨੂੰ ਦਿਖਾਉਣ ਵਾਸਤੇ, ਅਗਰ ਹਾਂ, ਮੈਂ ਤੁਹਾਨੂੰ ਦਿਖਾਣਾ ਵੀ ਆ, ਤੁਸੀਂ ਖੁਦ ਦੇਖੋਗੇ ਕਿ ਐਸੇ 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 ਹਾਲਾਤ ਹੋਏ ਹੋਏ ਨੇ ਜੇ ਲੋਕ ਕਿਸ ਤਰ੍ਹਾਂ ਇੱਥੇ ਰਹਿ ਰਹੇ ਨੇ।
ਤੁਸੀਂ ਦਿਖਾ ਸਕਦੇ ਹੋ?
ਤਾਂ ਮਤਲਬ ਦੇਖੋ, ਉਹਨਾਂ ਨੇ ਇੱਕ ਕੌਂਸਲਰ ਨੂੰ ਨਵੇਂ ਕੰਮ ਚ ਲਾਤਾ ਕਿ ਕੌਂਸਲਰ ਫੋਟੋ ਖਿੱਚੇ, ਫਿਰ ਲੋਕੇਸ਼ਨ ਭੇਜੇ, ਫਿਰ ਉਹ ਟਰਾਲੀ ਭੇਜ ਕੇ ਉੱਤੇ ਲਿਫਟਿੰਗ ਕਰਵਾਉਣਗੇ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਚਲੋ ਮੈਂ ਕਰਵਾ ਦਿੰਨਾ, ਪਰ ਮੇਰਾ ਇਹ ਕੰਮ ਨਹੀਂ ਹੈ।
Ramza'n ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ। ਸਵਾਗਤ ਆ ਤੁਹਾਡਾ ਸਾਡੇ ਖਾਸ ਪ੍ਰੋਗਰਾਮ ਵਾਰਡ ਦਾ ਰਿਪੋਰਟ ਕਾਰਡ ਦੇ ਵਿੱਚ, ਜਿੱਥੇ ਅਸੀਂ ਮੌਜੂਦਾ ਕੌਂਸਲਰ ਨੂੰ ਕਰ ਰਹੇ ਹਾਂ ਸਵਾਲ ਅਤੇ ਵਿਰੋਧੀ ਧਿਰ ਨੂੰ ਵੀ ਲੈ ਰਹੇ ਹਾਂ ਨਾਲ। ਮੌਜੂਦਾ ਵਾਰਡ ਨੰਬਰ ਬਾਸਠ ਦੇ ਵਿੱਚ, ਜਿੱਥੇ ਸਾਡੇ ਨਾਲ ਮੌਜੂਦ ਹੋਣਗੇ ਸੁਰੇਸ਼ ਸ਼ਰਮਾ ਜੀ। ਗੱਲਬਾਤ ਉਹਨਾਂ ਨਾਲ ਕਰਾਂਗੇ ਕਿ ਆਖਿਰਕਾਰ ਇਹਨਾਂ ਦੇ ਵਾਰਡ ਦਾ ਕੀ ਰਿਪੋਰਟ ਕਾਰਡ ਆ। ਸਰ, ਸਵਾਗਤ ਆ ਤੁਹਾਡਾ।
ਧੰਨਵਾਦ ਜੀ। ਮੈਂ ਸੁਰੇਸ਼ ਸ਼ਰਮਾ, ਵਾਰਡ ਨੰਬਰ ਬਾਹਠ ਤੋਂ ਕੌਂਸਲਰ ਦੇ ਇਲੈਕਸ਼ਨ ਲੜੇ ਆ ਤੇ ਜਿਹਦੇ ਚੋਂ ਮੈਂ ਲੂਜ਼ ਕੀਤਾ ਹੈ।
ਜੀ,
ਔਰ ਵਾਰਡ ਦੀ ਜਿਹੜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਵਾਰਡ ਦੇ ਵਿੱਚ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਜਦੋਂ ਦੇ ਸਾਡੇ ਨਵੇਂ ਕੌਂਸਲਰ ਬਣੇ ਨੇ ਜਾਂ ਸਰਕਾਰ ਬਣੀ ਹੈ, ਉਸ ਤੋਂ ਬਾਅਦ ਇੰਨੇ ਮਾੜੇ ਹਾਲਾਤ ਨੇ ਕਿ ਇੰਨੇ ਵਧੀਆ ਜਦੋਂ ਸਾਡੀ ਸਰਕਾਰ ਸੀ Congress ਦੀ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਭਾਰਤ ਭੂਸ਼ਣ ਆਸ਼ੂ ਜੀ ਮੰਤਰੀ ਹੁੰਦੇ ਸੀ, ਐਮ ਐਲ ਏ ਹੁੰਦੇ ਸੀ, ਔਰ ਸਾਡੇ ਬਲਕਾਰ ਸਿੰਘ ਜੀ ਕੌਂਸਲਰ ਔਰ ਮੇਅਰ ਬਣੇ ਉੱਥੋਂ।
ਜੀ,
ਉਹਨਾਂ ਨੇ ਇੰਨਾ ਪੈਸਾ ਖਰਚ ਕਰਕੇ ਪਾਰਕ ਡਿਵੈਲਪ ਕੀਤੇ, ਸੜਕਾਂ ਡਿਵੈਲਪ ਕੀਤੀਆਂ, ਗਲੀਆਂ ਮੁਹੱਲੇ ਪਾਰਕ, ਗਲੀਆਂ ਮੁਹੱਲਿਆਂ ਦੇ ਵਿੱਚ ਪਾਰਕ ਬਣਾਏ। ਲੇਕਿਨ ਇਸ ਸਰਕਾਰ ਆਉਣ ਤੋਂ ਬਾਅਦ ਉਹਨਾਂ ਚੀਜ਼ਾਂ ਦਾ ਇੰਨਾ ਮਾੜਾ ਹਾਲ ਹੋ ਗਿਆ। ਅੱਜ ਤੁਸੀਂ ਪਾਰਕਾਂ ਦੇ ਵਿੱਚ ਦੇਖੋ ਜਾ ਕੇ, ਕੂੜੇ ਦੇ ਢੇਰ ਲੱਗੇ ਹੋਏ ਨੇ, ਕੋਈ ਬੂਟਿਆਂ ਦੀ ਕਟਿੰਗ ਨਹੀਂ ਹੋ ਰਹੀ। ਜਿੰਨਾ ਵੀ ਅੱਗੇ ਸਾਡੇ ਟਾਈਮ ਟੂ ਟਾਈਮ ਪਾਰਕਾਂ ਦਾ ਪੈਸਾ ਜਿਹੜਾ ਉਹ ਟਾਈਮ ਟੂ ਟਾਈਮ ਆਉਂਦਾ ਸੀ, ਅੱਜ ਜਿੰਨੇ ਵੀ ਉੱਥੇ ਮਾਲੀ ਨੇ ਜਾਂ ਹੋਰ ਨੇ, ਉਹ ਵਿਚਾਰੇ ਕੰਮ ਛੱਡ ਕੇ ਚਲੇ ਗਏ, ਜਿਨ੍ਹਾਂ ਨੂੰ ਪੈਸੇ ਨਹੀਂ ਮਿਲੇ। ਉਸ ਤੋਂ ਬਾਅਦ ਤੁਸੀਂ ਜਾ ਕੇ ਮੇਰਾ ਜਿਹੜਾ ਵਾਰਡ ਨੰਬਰ ਬਾਹਠ ਹੈ, ਉਹਦੇ ਵਿੱਚ ਡੈਰੀ ਕੰਪਲੈਕਸ, ਅੰਮ੍ਰਿਤ ਕਲੋਨੀ, ਮੈਂ ਤੁਹਾਨੂੰ ਉਹ ਦਿਖਾ ਵੀ ਦਿਆਂਗਾ ਕਿ ਕਿੰਨੀ ਕੁ ਗੰਦਗੀ ਆ ਉੱਥੇ, ਉੱਥੋਂ ਲੰਘ ਨਹੀਂ ਹੁੰਦਾ।
ਅੱਜ ਬਰਸਾਤ ਦਾ ਮੌਸਮ ਹੋ ਕੇ ਹਟਿਆ, ਇੰਨਾ ਇੰਨਾ ਮੱਛਰ ਪੈਦਾ ਹੋਇਆ, ਕੋਈ ਫੋਗਿੰਗ ਨਹੀਂ ਹੋ ਰਹੀ, ਕੋਈ ਕਿਸੇ ਕਿਸਮ ਦੀ ਆਪਾਂ ਕਹਿ ਦਈਏ ਵੀ ਕੋਈ ਤਾਂ ਇੱਕ ਕੰਮ ਹੋਇਆ ਹੋਵੇ। ਇਹ ਈਵਨ ਕਿ ਤੁਸੀਂ ਦੇਖੋ, ਸਰਕਾਰ ਜਾਂਦੇ ਜਾਂਦੇ ਮੇਨ ਹੰਬੜਾ ਰੋਡ ਆਸ਼ੂ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਬਣਵਾਈ, ਜਿੱਥੇ ਜਿੱਥੇ ਪਾਣੀ ਖੜਦਾ ਸੀ ਉੱਥੇ ਪਾਈਪਲਾਈਨ ਪਾਈਆਂ। ਉਸ ਤੋਂ ਬਾਅਦ ਸਾਡੇ ਰਿਸ਼ੀ ਨਗਰ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਜਿ- ਜੋ ਕੁਝ ਹੋ ਸਕਦਾ ਸੀ ਉਹ ਉਹਨਾਂ ਨੇ ਕੀਤਾ, ਲਾਈਟਾਂ ਦਾ ਕੰਮ ਸੀ, ਜੋ ਵੀ ਡਿਵੈਲਪਮੈਂਟ ਦਾ ਕੰਮ ਸੀ। ਉਸ ਤੋਂ ਬਾਅਦ ਤੁਸੀਂ ਦੇਖੋ, ਸਾਡੇ ਪੋਲੀਟੈਕਨਿਕ ਕਾਲਜ ਤੋਂ ਜੈਡ ਬਲਾਕ ਵਾਲੀ ਰੋਡ ਜਾਣ ਵਾਲੀ ਐਡਾ ਵਧੀਆ ਪਾਰਕ ਸੀਗਾ, ਮੈਂ ਤੁਹਾਨੂੰ ਉਹਦੀ ਵੀ ਫੋਟੋਆਂ ਖਿੱਚ ਕੇ ਲਿਆਇਆ ਕੁਝ ਤੁਹਾਨੂੰ ਦਿਖਾਉਣ ਵਾਸਤੇ। ਕਿਸੇ ਕਿਸਮ ਦਾ ਕੋਈ ਸੁਧਾਰ ਨਹੀਂ ਹੈ, ਕਿਸੇ ਦਾ ਕੋਈ ਧਿਆਨ ਨਹੀਂ ਹੈ। ਸੋ ਮੈਂ ਤੁਹਾਡੇ ਰਾਹੀਂ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਥੋੜਾ ਜਿਹਾ ਇਹ ਇਹ ਪੌਸ਼ ਇਲਾਕਾ ਹੈ, ਬਹੁਤ ਵਧੀਆ ਇਲਾਕਾ ਹੈ, ਬਹੁਤ ਅੱਛੇ ਲੋਕ ਰਹਿੰਦੇ ਨੇ ਇੱਥੇ, ਤੇ ਤੁਸੀਂ ਇਹਦੇ ਵੱਲ ਧਿਆਨ ਦੇ ਕੇ ਕਿਰਪਾ ਕਰਕੇ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕੌਂਸਲਰਸ ਅੱਗੇ ਵੀ ਔਰ ਸਰਕਾਰ ਅੱਗੇ ਕਿ ਇਸ ਇਲਾਕੇ ਦਾ ਜਲਦੀ ਤੋਂ ਜਲਦੀ ਸੁਧਾਰ ਕਰਾਓ।
ਜਿਵੇਂ ਤੁਸੀਂ ਕਿਹਾ ਵੀ ਵਾਰਡ ਨੰਬਰ ਜਿਹੜਾ ਬਾਹਠ ਆ, ਰਿਸ਼ੀ ਨਗਰ ਦਾ ਇਲਾਕਾ ਸ਼ਹਿਰ ਦਾ ਸਭ ਤੋਂ ਪੋਸ਼ ਇਲਾਕਾ, ਸ਼ਹਿਰ ਤੇ ਸਭ ਤੋਂ ਪੜ੍ਹੇ ਲਿਖੇ ਲੋਕ ਜਿਹੜੇ ਨੇ ਉਹ ਇੱਥੇ ਰਹਿੰਦੇ ਨੇ, ਇੰਡਸਟਰੀਲਿਸਟ ਨੇ, ਵੱਡੇ ਵੱਡੇ ਡਾਕਟਰ ਨੇ, ਉਸ ਤੋਂ ਬਾਵਜੂਦ ਇਸ ਵਾਰਡ ਦਾ ਇਹ ਹਾਲ ਆ।
ਤੁਸੀਂ ਮੈਂ ਤੁਹਾਨੂੰ ਕੁਝ ਮੈਂ ਫੋਟੋਆਂ ਲਿਆਇਆ ਖਿੱਚ ਕੇ ਤੁਹਾਨੂੰ ਦਿਖਾਉਣ ਵਾਸਤੇ, ਅਗਰ ਹਾਂ, ਮੈਂ ਤੁਹਾਨੂੰ ਦਿਖਾਣਾ ਵੀ ਆ, ਤੁਸੀਂ ਖੁਦ ਦੇਖੋਗੇ ਕਿ ਐਸੇ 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 ਹਾਲਾਤ ਹੋਏ ਹੋਏ ਨੇ ਜੇ ਲੋਕ ਕਿਸ ਤਰ੍ਹਾਂ ਇੱਥੇ ਰਹਿ ਰਹੇ ਨੇ।
ਤੁਸੀਂ ਦਿਖਾ ਸਕਦੇ ਹੋ?
ਸੋ ਮੈਂ ਜਿੰਨਾ ਚਿਰ ਪੱਚੀ ਸਾਲ ਸਾਡੇ ਸਰਦਾਰ ਬਲਕਾਰ ਸਿੰਘ ਜੀ ਇੱਥੇ ਕੌਂਸਲਰ ਰਹੇ ਨੇ, ਮੇਅਰ ਵੀ ਰਹੇ ਨੇ, ਇਸ ਤੋਂ ਪਹਿਲਾਂ ਕਦੇ ਇਦਾਂ ਦੇ ਹਾਲਾਤ ਨਹੀਂ ਹੋਏ।
ਜਿਹੜੇ ਮੌਜੂਦਾ ਕੌਂਸਲਰ ਨੇ, ਕੀ ਉਹ ਕੰਮ ਨਹੀਂ ਕਰ ਰਹੇ?
ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਕੋਈ ਕੰਮ ਨਹੀਂ ਹੋ ਰਿਹਾ। ਉਹਦਾ ਕਾਰਨ ਹੈ, ਹੁਣ ਦੇਖੋ ਸਾਡੇ ਇੱਥੇ ਬਹੁਤ ਵੱਡਾ ਜਿਹੜਾ ਰਾਮ ਸ਼ਰਨਮ ਦਾ ਪ੍ਰੋਗਰਾਮ ਹੁੰਦਾ ਆ ਰਿਸ਼ੀ ਨਗਰ ਦੇ ਵਿੱਚ, ਉਹ ਤਕਰੀਬਨ ਨਵਰਾਤਰੇ, ਪਹਿਲੇ ਨਵਰਾਤਰੇ ਤੋਂ ਸ਼ੁਰੂ ਹੋ ਜਾਣਾ ਜੀ। ਉਸ ਦੇ ਬਾਵਜੂਦ ਵੀ ਜਦੋਂ ਬਲਕਾਰ ਸਿੰਘ ਜੀ ਹੁੰਦੇ ਸੀ ਕੌਂਸਲਰ, ਉਦੋਂ ਇੱਥੇ ਪਹਿਲੇ ਦਿਨ ਤੋਂ ਤਿਆਰੀਆਂ, ਇਹਨਾਂ ਦਿਨਾਂ ਦੇ ਵਿੱਚ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਸੀ, ਸੜਕਾਂ ਦੀ ਸਫਾਈ, ਮੇਨ ਸੜਕਾਂ ਦੀ ਸਫਾਈ, ਪਾਰਕਾਂ ਦੀ ਸਫਾਈ, ਕਿਉਂਕਿ ਲੋਕ ਹਰ ਪਾਸਿਓਂ ਹਰ ਤਰ੍ਹਾਂ ਦੇ ਲੋਕ ਆਉਂਦੇ ਨੇ। ਤਾਂ ਇਲਾਕਾ ਇੰਨਾ ਵਧੀਆ ਖੂਬਸੂਰਤ ਸੀਗਾ, ਅੱਜ ਥਾਂ ਥਾਂ ਤੇ ਗੰਦਗੀ ਦੇ ਢੇਰ ਲੱਗੇ ਹੋਏ ਆ। ਜਿਹੜੇ ਲੋਕ ਹੁਣ ਬਾਹਰੋਂ ਅੰਦਰੋਂ ਆਣਗੇ, ਉਹ ਕੀ ਦੇਖ ਕੇ ਕਹਿਣਗੇ ਵੀ ਕਿਆ ਹਾਲਾਤ ਨੇ ਇਸ ਇਲਾਕੇ ਦੇ।
ਤੁਹਾਡੇ ਇਲਾਕੇ 'ਚ ਜੇ ਮੈਂ ਪੂਰੇ ਹਲਕੇ ਦੀ ਗੱਲ ਕਰਾਂ ਤਾਂ ਹਲੇ ਜ਼ਿਮਨੀ ਚੋਣ ਹੋ ਕੇ ਹਟੀ ਆ, ਇੱਕ ਪਾਰਟੀ ਦੇ ਕੈਂਡੀਡੇਟ ਜਿੱਤੇ ਨੇ, ਉਹਨਾਂ ਨੇ ਕੰਮ ਦੇ ਵੱਡੇ ਵੱਡੇ ਦਾਅਵੇ ਕੀਤੇ, ਕਹਿੰਦੇ ਜੀ ਨਾ ਸਿਰਫ ਹਲਕਾ ਪੱਛਮੀ ਸਗੋਂ ਪੂਰੇ ਸ਼ਹਿਰ ਦੀਆਂ ਜਿਹੜੀਆਂ ਸੜਕਾਂ ਨੇ ਉਹ ਚਮਚਮਾਂਦੀ ਜਿਹੜੀਆਂ ਨੇ ਬਣ ਚੁੱਕੀਆਂ ਨੇ, ਹਰ ਪਾਸੇ ਜਿਹੜੀ ਸਫਾਈ ਹੋ ਰਹੀ ਆ, ਪਾਰਕਾਂ ਨੂੰ ਜਿਹੜੀ ਆ ਗ੍ਰਾਂਟ ਆ ਉਹਨਾਂ ਨੇ ਰਿਲੀਜ਼ ਕੀਤੀ, ਕਿ ਤੁਹਾਡੇ ਵਾਰਡ ਨੂੰ ਕੁਝ ਨਹੀਂ ਮਿਲਿਆ?
ਬਿਲਕੁਲ ਨਹੀਂ ਜੀ, ਸਾਨੂੰ ਤਾਂ ਨਜ਼ਰ ਨਹੀਂ ਕੁਛ ਆਂਦਾ, ਕਿਉਂਕਿ ਜਦੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਦੋਂ ਸਾਡੀ ਸਰਕਾਰ ਸੀ, ਜਾਣ ਤੋਂ ਪਹਿਲਾਂ ਸਾਰੀਆਂ ਰਿਸ਼ੀ ਨਗਰ ਦੀਆਂ ਮੇਨ ਹੰਬੜਾ ਰੋਡ ਸਾਰੀ ਬਣੀ ਹੈ।
ਉਹਦੇ ਬਾਵਜੂਦ ਵੀ ਜਿੱਥੇ ਕਿਤੇ ਵੀ ਕੋਈ ਛੋਟਾ ਮੋਟਾ ਖੱਡਾ ਪਿਆ ਜਾਂ ਕੋਈ, ਅੱਜ ਦਿਨ ਤੱਕ ਉਹਦੀ ਭਰਵਾਈ ਨਹੀਂ ਹੋਈ। ਸਿਰਫ ਤਾਂ ਸਿਰਫ ਅਸੀਂ ਪਿਛਲੇ ਛੇ ਮਹੀਨੇ ਤੋਂ ਇਹ ਦੇਖ ਰਹੇ ਹਾਂ ਕਿ ਜਿਹੜੀਆਂ ਆਹ ਵਾਈਟ ਲਾਈਨਾਂ ਨੇ, ਇਹ ਜ਼ਰੂਰ ਦੋ ਤਿੰਨ ਵਾਰੀ ਲੱਗ ਗਈਆਂ ਨੇ, ਹੋਰ ਇਸ ਤੋਂ ਇਲਾਵਾ ਸਾਨੂੰ ਕੋਈ ਕੰਮ ਨਜ਼ਰ ਨਹੀਂ ਆਇਆ। ਤੁਸੀਂ ਖੁਦ ਘੁੰਮ ਕੇ ਦੇਖ ਲਓ ਜੋ ਹਾਲਾਤ ਨੇ ਇਲਾਕੇ ਦੇ। ਕੋਈ ਗ੍ਰਾਂਟ ਦੀ ਆਪਾਂ ਗੱਲ ਕਰਦੇ, ਜੇ ਗ੍ਰਾਂਟ ਆਈ ਹੋਵੇ ਤਾਂ ਵਿਚਾਰੇ ਜਿਹੜੇ ਗਰੀਬ ਮਾਲੀ ਨੇ, ਜੋ ਪਾਰਕਾਂ ਦਾ ਹਾਲ, ਲੋਕਾਂ ਨੇ ਤਾਂ ਪਾਰਕਾਂ ਦੇ ਵਿੱਚ ਸੈਰ ਕਰਨੀ ਛੱਡਤੀ ਜੀ। ਇੰਨਾ ਇੰਨਾ ਮੱਛਰ ਪੈਦਾ ਹੋਇਆ, ਹਰ ਖੂੰਜੇ ਦੇ ਉੱਤੇ ਜੋ ਬੂਟਿਆਂ ਦੀ ਕਟਿੰਗ ਹੁੰਦੀ ਉਹਦੇ ਢੇਰ ਲੱਗੇ ਹੋਏ ਨੇ।
ਲਿਫਟਿੰਗ ਨਹੀਂ ਹੋ ਰਹੀ?
ਲਿਫਟਿੰਗ ਬਿਲਕੁਲ ਨਹੀਂ ਹੋ ਰਹੀ, ਜ਼ੀਰੋ ਹੈ।
ਜੇ ਵਾਰਡ ਨੰਬਰ ਬਾਹਠ ਦੀ ਗੱਲ ਕਰਾਂ, ਤੁਸੀਂ ਲਗਾਤਾਰ ਜਨਤਾ ਦੇ ਵਿਚਕਾਰ ਹੋ, ਜਨਤਾ ਕਿਹੜੀ ਉਹ ਵੱਧ ਸਮੱਸਿਆ ਜਿਹੜੀ ਤੁਹਾਡੇ ਤੱਕ ਲੈ ਕੇ ਆਉਂਦੀ ਹੈ? ਭਾਵੇਂ ਉਹ 'ਚ ਸੜਕਾਂ ਦੀ ਸਫਾਈ ਲੈ ਲਓ ਤੁਸੀਂ, ਸੀਵਰੇਜ ਦੀ ਸਫਾਈ ਲੈ ਲਓ, ਜਾਂ ਜਿਵੇਂ ਤੁਸੀਂ ਪਾਰਕਾਂ ਦੀ ਗੱਲ ਕੀਤੀ ਹੈ ਵੀ ਜਨਤਾ ਜਿਹੜੀ ਆ ਉਹ ਪਾਰਕ ਦੇ ਵਿੱਚ ਸੈਰ ਕਰਨੋਂ ਹੀ ਹਟ ਗਈ।
ਦੇਖੋ, ਜਦੋਂ ਕਿਸੇ ਨੂੰ ਸਹੂਲਤ ਨਹੀਂ ਮਿਲੂਗੀ ਤਾਂ ਕਿਉਂ ਜਾਊਗਾ ਅਗਲਾ ਉੱਥੇ? ਇੰਨਾ ਇੰਨਾ ਮੱਛਰ ਹੈ ਉੱਥੇ, ਉਹਦੀ ਤੁਸੀਂ ਦੇਖੋ ਦੋ ਤਿੰਨ ਵਾਰ ਚਾਰ ਵਾਰੀ ਸਾਨੂੰ ਵੀ ਇੱਥੇ ਆ ਕੇ ਉਹਨਾਂ ਨੇ ਕਿਹਾ ਵੀ ਮੱਛਰ ਬਹੁਤ ਹੁੰਦਾ ਜੀ। ਅਸੀਂ ਵੀ ਜਿਹੜੇ ਮੌਜੂਦਾ ਕੌਂਸਲਰ ਨੇ, ਅਸੀਂ ਲੋਕਾਂ ਨੂੰ ਦੱਸਿਆ ਕਿ ਭਾਈ ਤੁਸੀਂ ਉਹਨਾਂ ਨੂੰ ਜਾ ਕੇ ਦੱਸੋ ਤੇ ਉਹ ਫੋਗਿੰਗ ਕਰਾਉਣਗੇ। ਉਸ ਦੇ ਬਾਵਜੂਦ ਵੀ ਨਹੀਂ ਕੋਈ ਫੋਗਿੰਗ ਹੋਈ, ਤਾਂ ਪਿਛਲੇ ਇੱਕ ਹਫ਼ਤੇ ਤੋਂ ਅਸੀਂ ਜਿਹੜੀ ਆਪਣੇ ਪਰਸਨਲ ਲੈਵਲ ਤੇ ਫੋਗਿੰਗ ਕਰਵਾ ਰਹੇ ਹਾਂ, ਮੁਹੱਲੇ ਮੁਹੱਲੇ ਜਾ ਕੇ, ਪਾਰਕਾਂ ਦੇ ਵਿੱਚ ਜਾ ਕੇ।
ਆਪਣੀ ਜੇਬ ਤੋਂ ਕਰਾ ਰਹੇ ਹੋ? ਪ੍ਰਾਈਵੇਟ?
ਆਪਣੀ ਜੇਬ ਤੋਂ ਕਰਾ ਰਹੇ ਹਾਂ ਜੀ, ਪਰਸਨਲੀ ਕਰਾ ਰਹੇ ਹਾਂ ਅਸੀਂ, ਤਾਂ ਕਿ ਜਿੰਨੀ ਕੁ ਅਸੀਂ ਆਪਣੇ ਲੈਵਲ ਤੇ ਕਰ ਸਕਦੇ ਹਾਂ ਲੋਕਾਂ ਵਾਸਤੇ ਸਹਾਇਤਾ, ਉਹ ਅਸੀਂ ਕਰ ਰਹੇ ਹਾਂ ਜੀ।
ਜੋ ਕੌਂਸਲਰ ਨੂੰ ਸਵਾਲ ਕਰੀਦਾ, ਉਹ ਕਹਿੰਦੇ ਜੇ ਅਸੀਂ ਵਿਰੋਧੀ ਧਿਰ ਦੇ ਨਾਲ ਸੰਬੰਧਿਤ ਆ ਤੇ ਹਾਊਸ ਦੇ ਵਿੱਚ ਜਿਹੜਾ ਲੁਧਿਆਣੇ ਦਾ ਹਾਊਸ ਆ ਉੱਥੇ AamAadmiParty ਦੀ ਜਿਹੜੀ ਆ ਮੈਜੋਰਿਟੀ ਆ, AamAadmiParty ਦੇ ਮੇਅਰ ਨੇ ਕਹਿੰਦੇ ਸਾਡੇ ਕੰਮ ਨਹੀਂ ਹੁੰਦੇ।
ਦੇਖੋ, ਇਹ ਕੰਮ ਤਾਂ ਪਹਿਲਾਂ ਬਲਕਾਰ ਸਿੰਘ ਜੀ ਵੀ ਕਰਾਉਂਦੇ ਸੀਗੇ, ਉਦੋਂ ਓਪੋਜੀਸ਼ਨ 'ਚ ਵੀ ਕਰਾਇਆ ਉਹਨਾਂ ਨੇ, ਉਦੋਂ ਵੀ ਕੰਮ ਹੁੰਦੇ ਸੀ। ਅਸੀਂ ਤਾਂ ਨਹੀਂ ਕਦੀ ਦੇਖਿਆ। ਸਾਨੂੰ ਵੀ ਪਾਰਟੀ ਨਾਲ ਜੁੜਿਆਂ ਨੂੰ ਪੈਂਤੀ ਚਾਲੀ ਸਾਲ ਹੋ ਗਏ, ਅਸੀਂ ਵੀ ਬਲਕਾਰ ਸਿੰਘ ਜੀ ਨਾਲ ਕੰਮ ਕੀਤਾ ਹੈ। ਉਦੋਂ ਤਾਂ ਕਦੇ ਨਹੀਂ ਇਹ ਗੱਲ ਸੁਣਨ ਨੂੰ ਮਿਲੀ ਕਿ ਵਿਰੋਧੀ ਪਾਰਟੀ ਹੈ ਜੀ, ਕੰਮ ਨਹੀਂ ਹੋ ਰਿਹਾ। ਜੋ ਤੁਹਾਨੂੰ ਫੰਡਿੰਗ ਤੁਹਾਨੂੰ ਕੌਂਸਲਰ ਨੂੰ ਮਿਲਣੀ ਹੈ, ਹੋਣੀ ਹੈ, ਉਹ ਉਹ ਤਾਂ ਤੁਸੀਂ ਖਰਚ ਕਰੋ, ਉਹ ਤਾਂ ਤੁਸੀਂ ਲਵੋ। ਦੇਖੋ, ਓਪੋਜੀਸ਼ਨ ਜਦੋਂ ਓਪੋਜੀਸ਼ਨ ਹੋਵੇ ਤਾਂ ਤਕੜੇ ਹੋ ਕਰਕੇ ਤੁਹਾਨੂੰ ਲੜਾਈ ਲੜ ਕੇ ਲੋਕਾਂ ਦੇ ਹਿੱਤ ਦੇ ਵਿੱਚ ਕੰਮ ਕਰਨਾ ਪੈਂਦਾ ਹੈ। ਅਗਰ ਤੁਸੀਂ ਬੈਠੋ ਬੈਠ ਕੇ ਤੁਸੀਂ ਕਹੋ ਵੀ ਮੈਨੂੰ ਘਰ ਬੈਠੇ ਨੂੰ ਕੁਝ ਮਿਲ ਜਾਏ, ਉਹ ਕਿਸੇ ਨੇ ਨਹੀਂ ਤੁਹਾਨੂੰ ਦੇਣਾ।
ਵਾਰਡ ਦਾ ਜਿਹੜਾ ਕੰਮ ਆ ਓਵਰਆਲ ਦਸ ਦੇ ਵਿੱਚ ਕਿੰਨੇ ਨੰਬਰ ਦੋਗੇ, ਜਿਹੜਾ ਐਟ ਪ੍ਰੈਜ਼ੈਂਟ ਵਾਰਡ ਦੇ ਵਿੱਚ ਕੰਮ ਹੋ ਰਿਹਾ?
ਦੇਖੋ, ਇਸ ਵੇਲੇ ਨੰਬਰਾਂ ਦੀ ਤਾਂ ਭਾਈ ਸਾਹਿਬ ਗੱਲ ਹੀ ਖਤਮ ਹੋ ਗਈ ਹੈ, ਕਿਉਂਕਿ ਇਲਾਕੇ ਦੇ ਵਿੱਚ ਕਿਤੇ ਵੀ ਇੱਕ ਤਾਂ ਕੰਮ ਨਜ਼ਰ ਆਉਂਦਾ ਹੋਵੇ ਵੀ ਆਹ ਕੰਮ ਨਵਾਂ ਹੋਇਆ। ਸਾਡੇ ਬਹੁਤ ਹੀ ਸਤਿਕਾਰਯੋਗ ਸੰਜੀਵ ਅਰੋੜਾ ਜੀ, ਤੁਹਾਡੀ ਗੱਲ ਤੇ ਮੈਂ ਗੱਲ ਕਰ ਰਿਹਾ ਕਿ ਤੁਸੀਂ ਕਿਹਾ ਜੀ ਉਹ ਬੜੇ ਬੜੇ ਵਾਅਦੇ ਕਰਦੇ ਸੀ, ਤਾਂ ਮੈਂ ਅਸੀਂ ਵੀ ਸੋਚਦੇ ਸੀ ਵੀ ਯਾਰ ਬਹੁਤ ਵਧੀਆ ਇਨਸਾਨ ਨੇ, ਆਪਣੇ ਪੜ੍ਹੇ ਲਿਖੇ ਇਨਸਾਨ ਨੇ, ਵੀ ਕੰਮ ਕਰਨਗੇ ਇਹ। ਪਰ ਜਦ ਇਹ ਜਿੱਤ ਕੇ ਗਏ ਨੇ, ਅਸੀਂ ਤਾਂ ਨਹੀਂ ਆਪਣੇ ਇਲਾਕੇ ਦੇ ਵਿੱਚ, ਚਾਹੇ ਉਹ ਬਾਹਠ ਨੰਬਰ ਹੈ, ਚਾਹੇ ਸਾਡਾ ਤਰੇਹਠ ਨੰਬਰ ਹੈ, ਚੌਂਹਠ ਨੰਬਰ ਹੈ, ਸਾਡੇ ਤਿੰਨੇ ਵਾਰਡ ਨਾਲ ਨਾਲ ਲੱਗਦੇ ਆ। ਅਸੀਂ ਤਾਂ ਅੱਜ ਦਿਨ ਤੱਕ ਕੋਈ ਨਾ ਉਹਨਾਂ ਵੱਲੋਂ ਕੋਈ ਉਪਰਾਲਾ ਦੇਖਿਆ ਹੁੰਦਾ, ਨਾ ਉਹ ਕਦੇ ਆਪ ਦੇਖੇ ਨੇ।
ਮੰਤਰੀ ਬਣ ਕੇ ਹੁਣ ਆਏ ਨਹੀਂ ਉਹ?
ਕਦੇ ਵੀ ਨਹੀਂ ਆਏ ਜੀ ਇੱਥੇ ਇੱਕ ਵਾਰੀ। ਸਾਡੇ ਆਸ਼ੂ ਜੀ ਸੀਗੇ, ਮੰਤਰੀ ਸੀਗੇ, ਉਹ ਕਿਸੇ ਦੇ ਘਰ ਛੋਟਾ ਤੋਂ ਛੋਟਾ ਫੰਕਸ਼ਨ ਵੀ ਹੁੰਦਾ ਸੀ ਤਾਂ ਵੀ ਉਹ ਹਾਜ਼ਰੀ ਜ਼ਰੂਰ ਲਾ ਕੇ ਜਾਂਦੇ ਸੀ। ਸਾਡੇ ਬਲਕਾਰ ਮੇਹਰ ਸਿੰਘ ਰਹੇ ਨੇ, ਮੇਅਰ ਰਹੇ ਨੇ, ਤਾਂ ਮੇਅਰ ਹੋਣ ਦੇ ਬਾਵਜੂਦ ਵੀ ਜਿੱਥੇ ਵੀ ਕਿਤੇ ਛੋਟਾ ਮੋਟੇ ਕੋਈ ਦਿੱਕਤ, ਖੁਦ ਜਾ ਕੇ ਆਪ ਜਾਂਦੇ ਹੁੰਦੇ ਸੀ। ਜੇ ਕਿਸੇ ਨੇ ਕਹਿ ਦੇਣਾ ਜੀ ਸਾਡੇ ਆ, ਮੈਂ ਤਾਂ ਦੇਖ ਰਿਹਾ ਇੱਥੇ ਆਪਣੇ ਇਲਾਕੇ ਦੇ ਵਿੱਚ ਬਾਹਠ ਨੰਬਰ ਦੇ ਵਿੱਚ ਮੈਂ ਦੇਖਦਾ ਅੱਜ ਕਿਤੇ ਵੀ ਉਹ ਜਿਹੜੇ ਸੀਵਰੇਜ ਦੇ ਢੱਕਣ ਟੁੱਟੇ ਹੋਏ ਨੇ, ਉਹ ਨਹੀਂ ਰਿਪੇਅਰ ਹੋ ਰਹੇ। ਕੱਲ ਨੂੰ ਕੋਈ ਇਨਸੀਡੈਂਟ ਕੋਈ ਹੋ ਜਾਂਦਾ, ਕੌਣ ਜ਼ਿੰਮੇਵਾਰ ਆ ਉਹਦਾ? ਸੋ ਇਹ ਸਰਕਾਰ ਜਿਹੜੀ ਹੈ, ਔਰ ਸਾਡੇ ਕੌਂਸਲਰ ਸਾਹਿਬ ਨੇ, ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਤੁਸੀਂ ਸਰਕਾਰ ਦੇ ਪ੍ਰਤੀ ਜਿਹੜਾ ਹੈਗਾ ਥੋੜਾ ਜਿਹਾ ਆਪਣਾ ਰੌਲਾ ਪਾਓ, ਤਾਂ ਕਿ ਇਹ ਕੰਮ ਜਿਹੜੇ ਨੇ ਤੇ ਤੁਹਾਨੂੰ ਹੀ ਕਰਨੇ ਪੈਣੇ ਜਿਹੜਾ ਇੱਥੋਂ ਜਿੱਤਿਆ ਵਾ। ਠੀਕ ਹੈ ਨਾ ਜੀ? ਸਰਕਾਰ ਵੱਲੋਂ ਸਾਨੂੰ ਕੋਈ ਅੱਜ ਤੱਕ ਕੋਈ ਕੰਮ ਨਹੀਂ ਨਜ਼ਰ ਆਇਆ।
ਜੀ, ਧੰਨਵਾਦ। ਤਾਂ ਵਾਰਡ ਨੰਬਰ ਬਾਹਠ ਤੋਂ ਸੁਰੇਸ਼ ਸ਼ਰਮਾ ਮੌਜੂਦ ਸੀਗੇ, ਚੋਣ ਇੱਥੋਂ ਲੜ ਚੁੱਕੇ ਨੇ। ਸਵਾਲ ਜਿਹੜੇ ਆ ਉਹਨਾਂ ਦੇ ਵੱਲੋਂ ਕੀਤੇ ਗਏ ਨੇ ਤੇ ਹੁਣ ਇਹ ਜਿਹੜੇ ਸਵਾਲ ਨੇ ਇਹ ਜਿਹੜੇ ਇੱਥੇ ਦੇ ਮੌਜੂਦਾ ਕੌਂਸਲਰ ਨੇ ਸੁਨੀਲ ਮੋਦਗਿਲ, ਉਹਨਾਂ ਨੂੰ ਕਰਾਂਗੇ। ਉਹਨਾਂ ਦੇ ਜਵਾਬ ਵੀ ਜਿਹੜੇ ਆ ਉਹ ਤੁਹਾਡੇ ਤੱਕ ਪਹੁੰਚਾਵਾਂਗੇ, ਤਾਂ ਪੂਰੀ ਵੀਡੀਓ ਦੇ ਵਿੱਚ ਤੁਸੀਂ ਜੁੜੇ ਰਹੀਓ। ਤਾਂ ਵਾਰਡ ਨੰਬਰ ਬਾਹਠ ਤੋਂ ਮੌਜੂਦਾ ਕੌਂਸਲਰ ਸੁਨੀਲ ਮੋਦਗਿਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ, ਹਰ ਇੱਕ ਸਵਾਲ ਦਾ ਜਿਹੜਾ ਜਵਾਬ ਉਹਨਾਂ ਤੋਂ ਲਿਆਂਗੇ ਅਤੇ ਪੁੱਛਾਂਗੇ ਕਿ ਉਹਨਾਂ ਦੇ ਵਾਰਡ ਦੇ ਵਿੱਚ ਕਿੰਨਾ ਕੁ ਕੰਮ ਹੋ ਰਿਹਾ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਸਵਾਗਤ ਹੈ Ramza'n ਨਿਊਜ਼ ਦਾ। ਖਾਸ ਤੌਰ ਤੇ ਤੁਸੀਂ ਵਾਰਡ ਵਾਈਜ਼ ਜੋ ਅੱਜ ਕੌਂਸਲਰਸ ਦੇ ਨਾਲ ਗੱਲਬਾਤ ਕਰਨ ਵਾਸਤੇ ਆਏ ਹੋ, ਉਹਨਾਂ ਦੀਆਂ ਪਰੇਸ਼ਾਨੀਆਂ ਸੁਣਨ ਵਾਸਤੇ ਆਏ ਹੋ, ਤੇ ਤੁਹਾਡਾ ਮੈਂ ਸਵਾਗਤ ਕਰਦਾ।
ਸਰ, ਜਿੱਦਾਂ ਸ਼ੋਅ ਦਾ ਨਾਂ ਹੀ ਹੈਗਾ ਵਾਰਡ ਦਾ ਰਿਪੋਰਟ ਕਾਰਡ, ਮੇਰਾ ਪਹਿਲਾ ਸਵਾਲ ਤੁਹਾਡੇ ਤੋਂ ਇਹੀ ਆ ਬਈ ਤੁਹਾਡੇ ਵਾਰਡ ਦਾ ਕੀ ਰਿਪੋਰਟ ਕਾਰਡ ਆ?
ਦੇਖੋ, ਐਸਾ ਹੈ ਕਿ ਲੰਬਾ ਸਮਾਂ ਇੱਥੇ ਜੋ ਸਾਡੇ ਸਾਬਕਾ ਮੇਅਰ ਸਰਦਾਰ ਬਲਕਾਰ ਸਿੰਘ ਸੰਧੂ ਲਗਭਗ ਪੱਚੀ ਸਾਲ ਇਸ ਇਲਾਕੇ ਤੋਂ ਕੌਂਸਲਰ ਰਹੇ ਹੈ।
ਜੀ ਹੂੰ
ਵਾਰਡ ਦੇ ਅੰਦਰ ਕੋਈ ਕਈ ਪ੍ਰਕਾਰ ਦੀਆਂ ਸਮੱਸਿਆਵਾਂ ਹੈ, ਕਈ ਪ੍ਰਕਾਰ ਦੇ ਠੀਕ ਸਿਸਟਮ ਵੀ ਬਣਿਆ ਹੋਇਆ ਹੈ, ਪਰ ਹਜੇ ਵੀ ਕਾਫੀ ਕੰਮ ਵਾਰਡ ਦੇ ਅੰਦਰ ਹੋਣ ਵਾਲਾ ਹੈ।
ਹੂੰ
ਤੋ ਜਿਸ ਮੁਤਾਬਿਕ ਪ੍ਰਾਇਓਰਟੀ ਹੈ, ਉਸ ਪ੍ਰਾਇਓਰਟੀ ਦੇ ਮੁਤਾਬਿਕ ਉਹ ਕੰਮ ਸ਼ੁਰੂ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਉਸ ਦੇ ਵਿੱਚ ਆਪਣਾ ਕੁਝ ਕੰਮ ਹੋ ਰਹੇ ਹੈ, ਕੁਝ ਨਵੇਂ ਕੰਮ ਸ਼ੁਰੂ ਹੋਣ ਜਾ ਰਹੇ ਹੈ।
ਜੇ ਤੁਸੀਂ ਕਿਹਾ ਵੀ ਵਾਰਡ ਦੇ ਵਿੱਚ ਕਾਫੀ ਸਾਰੀ ਸਮੱਸਿਆਵਾਂ ਆਲਰੇਡੀ ਹੈਗੀਆਂ ਨੇ, ਕਿਹੜੀ ਕਿਹੜੀ ਸਮੱਸਿਆਵਾਂ ਨੇ ਜਿਹੜੀ ਤੁਸੀਂ ਰੋਜ਼ ਫੇਸ ਕਰਦੇ ਹੋ, ਲੋਕ ਤੁਹਾਡੇ ਤੱਕ ਲੈ ਕੇ ਆਉਂਦੇ ਨੇ?
ਇਹ ਜਿਹੜਾ ਵਾਰਡ ਹੈ, ਇਹ ਅੱਧਾ ਵਾਰਡ ਨਗਰ ਨਿਗਮ ਦੇ ਅੰਦਰ ਹੈ, ਅੱਧਾ ਵਾਰਡ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਅੰਦਰ ਹੈ।
ਜੀ।
ਤਾਂ ਸਭ ਤੋਂ ਜਿਹੜੀ ਵੱਡੀ ਸਮੱਸਿਆ ਹੈ, ਉਹ ਸਮੱਸਿਆ ਹੈ ਕਿ ਇਸ ਵਾਰਡ 'ਚ ਲਗਭਗ ਪੈਂਤੀ ਪਾਰਕ ਹੈ।
ਹੂੰ
ਪਾਰਕਾਂ ਦੇ ਅੰਦਰ ਜੋ ਪਾਰਕਾਂ ਦੀ ਵੇਸਟੇਜ ਹੈ, ਜਿਹਨੂੰ ਅਸੀਂ ਕਟਿੰਗ ਕਹਿੰਦੇ ਹਾਂ, ਉਹ ਕਟਿੰਗ ਦੀ ਲਿਫਟਿੰਗ ਦੀ ਬਹੁਤ ਵੱਡੀ ਸਮੱਸਿਆ ਹੈ। ਮੈਂ ਜਿਸ ਵੇਲੇ ਕੌਂਸਲਰ ਬਣਿਆ ਤੇ ਮੈਨੂੰ ਮੌਕਾ ਮਿਲਿਆ ਆਲ ਪਾਰਟੀ ਮੀਟਿੰਗ ਦੇ ਵਿੱਚ ਜਾਣ ਦਾ, ਤੇ ਸਾਡੇ ਜਿਹੜੇ ਨਗਰ ਨਿਗਮ ਦੇ ਕਮਿਸ਼ਨਰ ਹੈ ਅਦਿੱਤਿਆ ਡੈਚਵਾਲ ਜੀ, ਉਹਨਾਂ ਨੇ ਕਿਹਾ ਕਿ ਅਸੀਂ ਸ਼ਹਿਰ ਦੇ ਅੰਦਰ ਗ੍ਰੀਨਰੀ ਬਹੁਤ ਜ਼ਿਆਦਾ ਕਰਨੀ ਹੈ।
ਜੀ
ਇਹ ਗੱਲ ਹੈ ਸ਼ਾਇਦ ਫਰਵਰੀ ਜਾਂ ਮਾਰਚ ਦੀ। ਤੇ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਕਿ ਮੈਂ ਤਿੰਨ ਮਹੀਨੇ ਤੋਂ ਕੌਂਸਲਰ ਬਣਿਆ ਤੇ ਮੇਰੀ ਸਭ ਤੋਂ ਵੱਡੀ ਸਮੱਸਿਆ ਹੀ ਗ੍ਰੀਨਰੀ ਹੈ ਕਿ ਪਾਰਕਾਂ ਚੋਂ ਇੰਨੀ ਕਟਿੰਗ ਨਿਕਲਦੀ ਹੈ ਔਰ ਜੋ ਕਾਰਪੋਰੇਸ਼ਨ ਦਾ ਲਿਫਟਿੰਗ ਦਾ ਸਿਸਟਮ ਹੈ, ਉਹ ਕਟਿੰਗ ਚੱਕਣ ਦਾ ਸਿਸਟਮ ਹੈ, ਉਹ ਇੰਨਾ ਸਲੋ ਹੈ ਕਿ ਅੱਜ ਵੀ ਮੇਰੇ ਵਾਰਡ 'ਚ ਲਗਭਗ ਪੰਜਾਹ ਟਰਾਲੀਆਂ ਕਟਿੰਗ ਦੀਆਂ ਪਈਆਂ ਹੋਣਗੀਆਂ। ਤੇ ਤੁਸੀਂ ਅੱਜ ਵੀ ਦੇਖੋਗੇ ਤਾਂ ਅੱਜ ਵੀ ਮੈਂ ਜੋ ਕਹਿ ਰਿਹਾ ਕਿ ਪੱਚੀ ਤੋਂ ਤੀਹ ਟਰਾਲੀਆਂ ਅੱਜ ਵੀ ਪੈਂਡਿੰਗ ਹੈ, ਜਿਹੜੀਆਂ ਲਿਫਟਿੰਗ 'ਚ ਨਹੀਂ ਗਈਆਂ ਜੀ, ਚਿਰਕੀਆਂ ਨਹੀਂ ਗਈਆਂ। ਤਾਂ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈਗੀ ਉਹ ਕਟਿੰਗ ਦੀ ਹੈ। ਔਰ ਦੂਸਰਾ ਇੱਕ ਸਮੱਸਿਆ ਹੈ ਕਿ ਲੁਧਿਆਣਾ ਨਗਰ ਨਿਗਮ ਦੇ ਅੰਦਰ ਪੱਕੇ ਸਫਾਈ ਕਰਮਚਾਰੀ ਹੈ। ਜਿਸ ਵੇਲੇ ਵਾਰਡ ਦੀ ਵੰਡ ਹੋਈ, ਕਿਉਂਕਿ ਇਹ ਪਹਿਲਾਂ ਇਕੱਠਾ ਵਾਰਡ ਸੀ, ਤਾਂ ਉਸ ਵੇਲੇ ਜੋ AamAadmiParty ਦੇ ਲੀਡਰ ਸਾਹਿਬਾਨ ਸੀਗੇ, ਉਹਨਾਂ ਨੇ ਸਫਾਈ ਕਰਮਚਾਰੀਆਂ ਦੀ ਵੰਡ ਕੀਤੀ। ਉਹ ਵੰਡ ਹੋਣੀ ਚਾਹੀਦੀ ਸੀ ਕਿ ਸਾਡੇ ਏਰੀਏ ਦੇ ਵਿੱਚ ਨਗਰ ਨਿਗਮ ਦਾ ਏਰੀਆ ਜ਼ਿਆਦਾ, ਇੰਪਰੂਵਮੈਂਟ ਟਰਸਟ ਦਾ ਘੱਟ ਹੈ। ਔਰ ਜਿਹੜਾ ਦੂਸਰੇ ਵਾਰਡ 'ਚ ਵੰਡ ਹੋਈ, ਉੱਥੇ ਕਾਰਪੋਰੇਸ਼ਨ ਟਰਸਟ ਦਾ ਏਰੀਆ ਜ਼ਿਆਦਾ ਸੀ, ਨਗਰ ਨਿਗਮ ਦਾ ਘੱਟ ਸੀ, ਤਾਂ ਸਾਨੂੰ ਸਫਾਈ ਕਰਮਚਾਰੀ ਜ਼ਿਆਦਾ ਮਿਲਣੇ ਚਾਹੀਦੇ ਸੀ, ਜਿਹੜੇ ਸਾਨੂੰ ਸਫਾਈ ਕਰਮਚਾਰੀ ਘੱਟ ਮਿਲੇ। ਉਹਦੇ ਕਰਕੇ ਜਿਹੜੇ ਸਾਡਾ ਇੱਕ ਏਰੀਆ ਹੈ ਪੰਜ ਪੀ ਰੋਡ, ਉਹਦੀਆਂ ਸਾਰੀਆਂ ਬੀਟਾਂ ਖਾਲੀ ਹੈ। ਮੈਂ ਮੇਅਰ ਸਾਹਿਬ ਤੋਂ ਲੈਟਰ ਮਾਰਕ ਕਰਾਈ ਹੈ ਕਿ ਸਾਨੂੰ ਪੈਂਤੀ ਨਵੇਂ ਸਫਾਈ ਕਰਮਚਾਰੀ ਦਿੱਤੇ ਜਾਣ। ਉਹਨਾਂ ਨੇ ਜੋ ਪ੍ਰੋਸੈਸ ਹੈ, ਐਪਲੀਕੇਸ਼ਨ ਪ੍ਰੋਸੈਸ ਹੈ, ਪਰ ਟਿਲ ਉਹਦਾ ਕੋਈ ਰਿਜ਼ਲਟ ਨਹੀਂ ਆਇਆ। ਤਾਂ ਇੱਕ ਉਹ ਸਫਾਈ ਦੀ ਵੀ ਸਮੱਸਿਆ ਹੈ। ਸਫਾਈ ਉਹਦੇ ਕਰਕੇ, ਕਿਉਂਕਿ ਜਿੱਥੇ ਲੋੜ ਹੈ ਲਗਭਗ ਪਚਵੰਜਾ ਜਾਂ ਸੱਠ ਲੋਕਾਂ ਦੀ, ਉੱਥੇ ਸਾਡੇ ਕੋਲ ਬੱਤੀ ਲੋਕ ਹੈ, ਤਾਂ ਉਹ ਪਚਵੰਜਾ ਸੱਠ ਨੂੰ ਮੈਨੇਜ ਕਰਨ ਦੇ ਵਿੱਚ ਬੜੀ ਦਿੱਕਤ ਆ ਰਹੀ ਹੈ। ਤੇ ਜੋ ਸਫਾਈ ਕਰਮਚਾਰੀ ਨਵੇਂ ਮਿਲਦੇ ਹੈ ਤਾਂ ਇੱਕ ਸਫਾਈ ਦੀ ਜੋ ਸਮੱਸਿਆ ਉਹਦਾ ਹੱਲ ਹੋਏਗਾ। ਤਾਂ ਮੈਂ
ਆਪੋਜੀਸ਼ਨ ਵਾਲੇ ਵੀ ਇਹੀ ਕਹਿ ਰਹੇ ਨੇ, ਕਹਿੰਦੇ ਜੀ ਜਿਹੜੀ ਤੂੰ ਗੱਲ ਤੁਸੀਂ ਕਹੀ ਆ, ਜਿਹੜੀ ਗ੍ਰੀਨਰੀ ਆ, ਜਿਹੜੀ ਪਾਰਕਾਂ ਦੀ ਵੇਸਟੇਜ ਆ, ਜਦੋਂ ਕਟਿੰਗ ਹੁੰਦੀ ਆ, ਕਹਿੰਦੇ ਉਹ ਉੱਥੇ ਹੀ ਪਈ ਰਹਿੰਦੀ ਆ ਪਾਰਕਾਂ ਦੇ ਵਿੱਚ, ਇੱਕ ਤਰੀਕੇ ਨਾਲ ਤੁਸੀਂ ਉਹਨੂੰ ਡੰਪ ਕਹਿ ਸਕਦੇ ਹੋ। ਉਹ ਹੈਗਾ ਸੀਵਰ ਦੀ ਕਹਿੰਦੇ ਬਹੁਤ ਵੱਡੀ ਸਮੱਸਿਆ ਇਸ ਇਲਾਕੇ ਦੇ ਵਿੱਚ ਹੈਗੀ ਆ। ਕਰਮਚਾਰੀ ਤੁਸੀਂ ਕਹਿ ਰਹੇ ਹੋ ਘੱਟ ਆ, ਉਹ ਕਹਿੰਦੇ ਜੀ ਸੀਵਰ ਕਈ ਥਾਵਾਂ ਤੇ ਬੈਕ ਮਾਰਦੇ ਨੇ, ਪਾਣੀ ਖੜਦਾ, ਸੜਕਾਂ ਜਿਹੜੀਆਂ ਨੇ ਉਹ ਟੁੱਟੀਆਂ ਹੋਈਆਂ ਨੇ, ਇੱਥੇ ਤੱਕ ਕਿ ਜਿਹੜੀ ਰੋਜ਼ਮਰਾ ਦੀ ਸਫਾਈ ਸੜਕਾਂ ਤੇ ਹੁੰਦੀ, ਕਹਿੰਦੇ ਝਾੜੂ ਵੀ ਨਹੀਂ ਲੱਗਦੀ।
ਐਸਾ ਹੈ ਕਿ ਸੀਵਰੇਜ ਦੀ ਕੋਈ ਸਮੱਸਿਆ ਨਹੀਂ ਹੈਗੀ, ਕਿਤੇ ਵੀ ਕੋਈ ਸੀਵਰੇਜ ਬੈਕ ਨਹੀਂ ਮਾਰਦਾ। ਸੀਵਰੇਜ ਦੇ ਲਗਭਗ ਅੱਠ ਸਫਾਈ ਕਰਮਚਾਰੀ ਹੈਗੇ ਆ, ਤੁਸੀਂ ਦਿਖਾ ਸਕਦੇ ਹੋ ਅੱਠ ਦੇ ਅੱਠ ਹੀ ਸਫਾਈ ਕਰਮਚਾਰੀ ਆ ਗਏ ਆ। ਸੀਵਰੇਜ ਮੈਨ, ਸੀਵਰਮੈਨ ਜਿਹੜੇ ਆ ਗਏ ਆ, ਉਹ ਅੱਠ ਹੀ ਸੀਵਰਮੈਨ ਡੇਲੀ ਸਫਾਈ ਕਰਦੇ ਆ। ਸੀਵਰ ਦੀ ਸਮੱਸਿਆ ਕੇਵਲ ਤੇ ਕੇਵਲ ਪੰਜ ਪੀ ਰੋਡ ਤੇ ਹੈ, ਕਿਉਂਕਿ ਉੱਥੇ ਜਿਹੜੀ ਡੈਰੀਆਂ ਚੋਂ ਗੋਬਰ ਨਿਕਲਦਾ ਹੈ ਔਰ ਉਹ ਸਰਕਾਰ ਨੇ ਕੁਲਹਾੜੀ ਕੰਪਨੀ ਨੂੰ ਦੇ ਕੇ ਉਹਦਾ ਜੋ ਠੇਕਾ ਦਿੱਤਾ, ਨਵੀਂ ਲਾਈਨ ਬਣਵਾਈ, ਉਹ ਲਾਈਨ ਕਾਮਯਾਬ ਨਹੀਂ ਹੋ ਪਾਈ। ਤੇ ਕੇਵਲ ਤੇ ਕੇਵਲ ਇੱਕ ਪੰਜ ਪੀ ਰੋਡ ਤੇ ਛੋਟਾ ਜਿਹਾ ਬਲਾਕ ਹੈ, ਡੈਰੀ ਬਲਾਕ ਜਿਹਨੂੰ ਬੀ ਬਲਾਕ ਦਾ ਕਹਿ ਸਕਦੇ ਆ, ਉੱਥੇ ਸੀਵਰ ਦੀ ਸਮੱਸਿਆ। ਬਾਕੀ ਵਾਰਡ ਦੇ ਅੰਦਰ ਕਿਤੇ ਵੀ ਕੋਈ ਸੀਵਰ ਦੀ ਸਮੱਸਿਆ ਨਹੀਂ ਹੈਗੀ। ਜਿਹੜੀ ਮੈਂ ਕਟਿੰਗ ਦੀ ਗੱਲ ਆਲਰੇਡੀ ਤੁਹਾਨੂੰ ਕਹੀ ਹੈ ਕਿ ਸਭ ਤੋਂ ਵੱਡੀ ਪ੍ਰੋਬਲਮ ਹੀ ਸਾਡੀ ਉਹ ਹੈ ਕਿ ਸਾਨੂੰ ਹਫ਼ਤੇ 'ਚ ਦੋ ਦਿਨ ਟਰਾਲੀ ਮਿਲਦੀ ਹੈ, ਮੰਗਲਵਾਰ ਤੇ ਵੀਰਵਾਰ।
ਤੇ ਉਹ ਦੋ ਚੱਕਰ ਲਗਾਉਂਦਾ, ਕਿਉਂਕਿ ਉਹਨੇ ਇੱਕ ਇੱਥੋਂ ਵੇਸਟ ਭਰਨੀ ਹੈ, ਵੇਸਟ ਭਰ ਕੇ ਤਾਜਪੁਰ ਰੋਡ ਤੇ ਲੈ ਕੇ ਜਾਣੀ ਹੈ, ਤੇ ਦਿਨ ਚੋਂ ਦੋ ਚੱਕਰ ਲਗਾ ਪਾਉਂਦਾ ਹੈ। ਤੇ ਮੈਂ ਤਾਂ ਆਲਰੇਡੀ ਕਹਿ ਰਿਹਾ ਕਿ ਵੀਹ ਤੋਂ ਪੱਚੀ ਟਰਾਲੀਆਂ ਜਿਹੜੀਆਂ ਹੈ ਅੱਜ ਵੀ ਵੇਸਟ ਪਈਆਂ ਔਰ ਸਾਡੇ ਇਲਾਕੇ ਦੇ ਵਿੱਚ ਨਵਰਾਤਰਿਆਂ ਦੇ ਅੰਦਰ ਸ਼੍ਰੀ ਰਾਮ ਸ਼ਰਨ ਵੱਲੋਂ ਰਮਾਇਣ ਗਿਆਨ ਯੱਗਿਆ ਕਰਾਇਆ ਜਾਂਦਾ ਹੈ, ਤੇ ਉਹਦੇ ਵਾਸਤੇ ਮੈਂ ਸਪੈਸ਼ਲ ਲੈਟਰ ਪਰਸੋਂ ਜਿਹੜੀ ਕੋਈ ਸਫਾਈ ਹੈ ਸਾਡੇ ਜੁਆਇੰਟ ਕਮਿਸ਼ਨਰ ਅਦਿੱਤਿਆ ਸ਼ਰਮਾ ਜੀ, ਉਹਨਾਂ ਨੂੰ ਦੇ ਕੇ ਆਇਆ ਕਿ ਹੁਣ ਤੇ ਘੱਟੋ ਘੱਟ ਉਹ ਕਟਿੰਗ ਚੱਕੀ ਜਾਵੇ, ਤਾਂ ਕਿ ਕਿਉਂਕਿ ਜਿਹੜੀ ਕਟਿੰਗ ਹੈ ਉਹ ਵੀ ਸਾਰੀ ਉਸ ਏਰੀਆ ਦੇ ਆਲੇ ਦੁਆਲੇ ਪਈ ਹੈ, ਤਾਂ ਕਿ ਉਹ ਜਿਹੜੇ ਨਵਰਾਤਰੇ ਦੇ ਵਿੱਚ ਸਾਰੇ ਸ਼ਹਿਰ ਦੇ ਸ਼ਰਧਾਲੂ ਨੇ ਇੱਥੇ ਆਉਣਾ ਹੈ, ਤਾਂ ਉਹ ਘੱਟੋ ਘੱਟ ਉਹਨੂੰ ਉਸ ਗੰਦਗੀ ਦਾ ਉਹਦਾ ਸਾਹਮਣਾ ਨਾ ਕਰਨਾ ਪਵੇ। ਤੇ ਉਹਨਾਂ ਨੇ ਇੱਕ ਦੋ ਟਰਾਲੀ ਕੱਲ੍ਹ ਵੀ ਭੇਜੀ ਹੈ, ਅੱਜ ਵੀ ਭੇਜੀ ਹੈ, ਤੇ ਮੈਨੂੰ ਲੱਗਦਾ ਕਿ ਚੱਲੇ, ਪਰ ਪੱਕਾ ਹੱਲ ਤਾਂ ਹੈ ਜੇ ਹਰ ਰੋਜ਼ ਡੇਲੀ ਇੱਥੇ ਕਟਿੰਗ ਚੱਕਣ ਵਾਸਤੇ ਟਰਾਲੀ ਹੋਵੇ ਤਾਂ ਉਹਦਾ ਪੱਕਾ ਹੱਲ ਨਿਕਲ ਸਕਦਾ ਹੈ।
ਤਕਰੀਬਨ ਅੱਠ ਮਹੀਨੇ ਅਸੀਂ ਕਹਿ ਸਕਦੇ ਵੀ ਅੱਠ ਮਹੀਨੇ ਤੁਹਾਨੂੰ ਹੋ ਚੁੱਕੇ ਨੇ ਕੌਂਸਲਰ ਬਣੇ ਹੋਏ, ਸਹੁੰ ਚੱਕੇ ਹੋਏ, ਕੀ ਹਲੇ ਤੱਕ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਤੁਸੀਂ ਕਹਿ ਰਹੇ ਹੋ ਵੀ ਮੈਂ ਕਮਿਸ਼ਨਰ ਦੇ ਨਾਲ ਵੀ ਮੁਲਾਕਾਤ ਕੀਤੀ ਹੈ, ਤੁਸੀਂ ਲੈਟਰ ਵਗੈਰਾ ਵੀ ਲਿਖੇ, ਇਹਨਾਂ ਚੀਜ਼ਾਂ ਦਾ ਹੱਲ ਨਹੀਂ ਹੋਇਆ? ਕਿਉਂਕਿ ਵੱਡੀ ਸਮੱਸਿਆ ਤੁਹਾਡੇ ਵਾਰਡ ਦੀ ਇਹ ਹੈ।
ਹਜੇ ਤੱਕ ਟਿਲ ਪੋਜੀਸ਼ਨ, ਕਿਉਂਕਿ ਜਿਸ ਵੇਲੇ ਮੈਂ ਇਹਦੀ ਜਿਹੜੀ ਕਟਿੰਗ ਦੀ ਲਿਫਟਿੰਗ ਵਾਸਤੇ ਕਮਿਸ਼ਨਰ ਸਾਹਿਬ ਨੂੰ ਮਿਲਿਆ ਸੀਗਾ, ਤਾਂ ਉਹਨਾਂ ਨੇ ਮੈਨੂੰ ਇੱਕ ਨਵਾਂ ਦੱਸਿਆ ਕਿ ਕਹਿੰਦੇ ਜੇ ਜ਼ਿਆਦਾ ਪ੍ਰੋਬਲਮ ਹੋਵੇ ਤਾਂ ਤੁਸੀਂ ਮੈਨੂੰ ਫੋਟੋ ਖਿੱਚ ਕੇ ਤੇ WhatsApp ਕਰ ਦਿਆ ਕਰੋ, ਨਾਲੇ ਲੋਕੇਸ਼ਨ ਪਾਇਆ ਕਰੋ।
ਹੂੰ ਜੀ।
ਤਾਂ ਮਤਲਬ ਦੇਖੋ, ਉਹਨਾਂ ਨੇ ਇੱਕ ਕੌਂਸਲਰ ਨੂੰ ਨਵੇਂ ਕੰਮ ਚਲਾਤਾ ਕਿ ਕੌਂਸਲਰ ਫੋਟੋ ਖਿੱਚੇ, ਫਿਰ ਲੋਕੇਸ਼ਨ ਭੇਜੇ, ਫਿਰ ਉਹ ਟਰਾਲੀ ਭੇਜ ਕੇ ਉਹ ਤਾਂ ਲਿਫਟਿੰਗ ਕਰਵਾਉਣਗੇ।
ਹੂੰ
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਚਲੋ ਮੈਂ ਕਰਵਾ ਦਿੰਦਾ, ਪਰ ਮੇਰਾ ਇਹ ਕੰਮ ਨਹੀਂ ਹੈ, ਵੀ ਇਹ ਤਾਂ ਕਾਰਪੋਰੇਸ਼ਨ ਨੂੰ ਚਾਹੀਦਾ ਕਿ ਰੈਗੂਲਰ ਟਰਾਲੀ ਆਵੇ, ਰੈਗੂਲਰ ਚੱਕਿਆ ਜਾਵੇ।
ਹੂੰ
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਲੈਟਰ ਵੀ ਦਿੱਤੀ ਹੈ, ਲੈਟਰ ਵੀ ਉਹਨਾਂ ਨੇ ਮਾਰਕ ਕੀਤੀ ਹੈ, ਪਰ ਟਿਲ ਪੋਜੀਸ਼ਨ ਕੋਈ ਵੀ ਰਿਜ਼ਲਟ ਨਹੀਂ ਹੈ। ਮੈਂ ਸਪਸ਼ਟ ਤੌਰ ਤੇ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਕਹਿਣਾ ਚਾਹੁੰਦਾ ਕਿ ਇੱਥੇ ਇੱਕ ਸੁਪਰਵਾਈਜ਼ਰ ਹੈ ਕਿਰਪਾਲ, ਜਿਹੜਾ ਰੋਜ਼ ਗਾਰਡਨ ਦੇ ਵਿੱਚ ਬੈਠਦਾ ਹੈ, ਟਰਾਲੀਆਂ ਦੇਣਾ ਦਾ ਕੰਮ ਉਹਦੇ ਕੋਲ ਹੈ।
ਜੀ,
ਮੈਂ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰਕੇ ਆਇਆ ਕਿ ਉਸ ਦੇ ਉੱਤੇ ਕੋਈ ਕਾਰਵਾਈ ਕੀਤੀ ਜਾਵੇ।
ਜੀ
ਮੇਰੇ ਮੁਤਾਬਿਕ ਜੋ ਉਹਦੀ ਵਰਕਿੰਗ ਹੈ ਟਰਾਲੀ ਭੇਜਣ ਦੀ, ਉਸ ਵਰਕਿੰਗ ਦੇ ਵਿੱਚ ਉਹ ਆਦਮੀ ਫੇਲ ਹੈ।
ਜੀ।
ਇਸੇ ਕਰਕੇ ਜਿਹੜੀ ਇਹ ਕਟਿੰਗ ਦੀ ਲਿਫਟਿੰਗ ਦੀ ਸਮੱਸਿਆ ਸਿਰਫ ਤੇ ਸਿਰਫ ਕਿਰਪਾਲ ਕਰਕੇ ਹੈ। ਮੈਂ ਉਹਨਾਂ ਨੂੰ ਕਮਿਸ਼ਨਰ ਸਾਹਿਬ ਨੂੰ ਇਹ ਇੱਕ ਬੇਨਤੀ ਕਰਕੇ ਆਇਆ ਸੀ ਕਿ ਚਾਹੇ ਤਾਂ ਉਹਦਾ ਟਰਾਂਸਫਰ ਕਰੋ, ਚਾਹੇ ਉਹਦੇ ਤੋਂ ਵਰਕਿੰਗ ਉਹਦੀ ਚੈੱਕ ਕਰੋ, ਬਟ ਉਹਦੀ ਵਰਕਿੰਗ ਕਰਕੇ ਸਾਰਾ ਵਾਰਡ ਸਫਰ ਕਰ ਰਿਹਾ।
ਇੱਕ ਜਿਹੜਾ ਵੱਡਾ ਪਾਰਕ ਆ ਕਹਿੰਦੇ ਤੁਹਾਡੇ ਇਲਾਕੇ ਦੇ ਵਿੱਚ, ਜਿਹੜਾ ਡੇਅਰੀ ਵਾਲੇ ਇਲਾਕੇ ਦੇ ਵਿੱਚ ਆ, ਕਹਿੰਦੇ ਉਸ ਪਾਰਕ ਦਾ ਵੀ ਜਿਹੜਾ ਬੁਰਾ ਹਾਲ ਹੋਇਆ ਹੋਇਆ। ਜਦੋਂ ਪਹਿਲਾਂ ਦੀ ਸਰਕਾਰ ਸੀ, ਪਹਿਲਾਂ ਦੇ ਕੌਂਸਲਰ ਸੀ, ਕਹਿੰਦੇ ਬਹੁਤ ਚੰਗੇ ਤਰੀਕੇ ਦੇ ਨਾਲ ਪਾਰਕ ਮੇਨਟੇਨ ਹੋਇਆ ਹੋਇਆ ਸੀ।
ਉਹ ਪਾਰਕ ਜਿਸ ਵੇਲੇ ਬਣਿਆ ਸੀ, ਬੇਸਿਕ ਕੀ ਹੈ ਕਿ ਕੋਈ ਵੀ ਆਪਾਂ ਪਾਰਕ ਬਣਾਉਂਦੇ ਆ, ਉਸ ਪਾਰਕ ਨੂੰ ਉਦੋਂ ਤੱਕ ਨਹੀਂ ਬਣਾਉਣਾ ਚਾਹੀਦਾ ਜਦੋਂ ਤੱਕ ਉਹਦੀ ਸਾਂਭ ਸੰਭਾਲ ਕਰਨ ਵਾਸਤੇ ਉਹਦੀ ਕਮੇਟੀ ਨਾ ਬਣੇ।
ਜੀ।
ਜਿਸ ਵੇਲੇ ਮੈਂ ਲਗਭਗ ਦੋ ਹਜ਼ਾਰ ਗਿਆਰਾਂ ਦੇ ਵਿੱਚ ਲੁਧਿਆਣਾ ਇੰਪਰੂਵਮੈਂਟ ਟਰਸਟ ਦਾ ਟਰਸਟੀ ਬਣਿਆ ਸੀ, ਤਾਂ ਸਾਡੇ ਏਰੀਏ 'ਚ ਬਹੁਤ ਪਾਰਕ ਸੀਗੇ। ਇਹ ਜਿਹੜੀਆਂ ਅੱਜ ਪਾਰਕ ਮੈਨੇਜਮੈਂਟ ਕਮੇਟੀਆਂ ਜਾਂ ਰਿਸ਼ੀ ਨਗਰ ਦੇ ਜਿਹੜੇ ਸਾਫ਼ ਸੁਥਰੇ ਪਾਰਕ ਨਜ਼ਰ ਆਉਂਦੇ ਆ, ਇਹ ਉਸ ਵੇਲੇ ਮੈਂ ਪਾਰਕ ਮੈਨੇਜਮੈਂਟ ਕਮੇਟੀਆਂ ਬਣਵਾਈਆਂ, ਪਾਰਕ ਬਣਵਾਏ, ਪਾਰਕ ਮੈਨੇਜਮੈਂਟ ਕਮੇਟੀਆਂ ਬਣਾਈਆਂ। ਇੱਕ ਐਗਜ਼ਾਮਪਲ ਹੈ, ਬਿਲਕੁਲ ਬੈਕ ਸਾਈਡ ਤੇ ਸਾਡੇ ਗੁਰੂ ਅਮਰਦਾਸ ਪਾਰਕ ਹੈ, ਜੇ ਤੁਸੀਂ ਉਸ ਪਾਰਕ ਦਾ ਚੱਕਰ ਲਗਾ ਕੇ ਆਓ ਤਾਂ ਤੁਹਾਨੂੰ ਲੱਗਦਾ ਕਿ ਉਹ ਕਮੇਟੀ ਮੇਨਟੇਨ ਕਰਦੀ ਹੈ, ਸਰਕਾਰ ਸਹਿਯੋਗ ਕਰਦੀ ਹੈ। ਜਿਸ ਵੇਲੇ ਉਹ ਪਾਰਕ ਬਣਾਇਆ ਗਿਆ, ਉਹ ਪਾਰਕ ਨਵਾਂ ਬਣਿਆ, ਪਰ ਨਵਾਂ ਬਣਨ ਤੋਂ ਬਾਅਦ ਉਹਦੀ ਸਾਂਭ ਸੰਭਾਲ ਦਾ ਕੋਈ ਇੰਤਜ਼ਾਮ ਨਹੀਂ ਹੋ ਪਾਇਆ, ਟਿਲ ਪਿਸ਼ਨ ਵੀ ਨਹੀਂ ਹੋ ਪਾਇਆ। ਤੇ ਇਸ ਕਰਕੇ ਜਦੋਂ ਤੱਕ ਉਹਦੀ ਕੋਈ ਸਾਂਭ ਸੰਭਾਲ ਵਾਲਾ ਨਹੀਂ ਹੋਏਗਾ, ਚਾਹੇ ਉਹ ਕਾਰਪੋਰੇਸ਼ਨ ਤੋਂ ਪੈਸੇ ਆਣੇ ਹੈ, ਪਰ ਕੋਈ ਪੈਸੇ ਲੈ ਕੇ ਉਹਨੂੰ ਉੱਥੇ ਕੋਈ ਮਾਲੀ ਰੱਖੇਗਾ, ਉਹਦੀ ਸਾਂਭ ਸੰਭਾਲ ਕਰੇਗਾ ਤਾਂ ਹੋ ਪਾਏਗਾ। ਵੀ ਟਿਲ ਪਿਸ਼ਨ ਵੀ ਨਹੀਂ ਹੋ ਪਾਇਆ, ਇਸ ਕਰਕੇ ਉਸ ਪਾਰਕ ਦੀ ਦਿੱਕਤ ਹੈ। ਮੈਂ ਉੱਥੇ ਤਿੰਨ ਫੈਕਟਰੀਆਂ ਵਾਲੇ ਹੈ, ਜਿਹਦੇ ਵਿੱਚ ਕਪੂਰ ਟੈਂਟ ਵਾਲੇ ਹੈ, ਇੱਕ ਧਾਗੇ ਦੇ ਮਿਲ ਵਾਲੇ ਹੈ, ਉਹਨਾਂ ਦੀ ਇੱਕ ਕਮੇਟੀ ਬਣਾਈ ਹੈ, ਉਹ ਆਪਣਾ ਉਹਨਾਂ ਦਾ ਲੈਟਰ ਹੈਡ ਬਣਵਾਤਾ ਹੈ, ਉਹਨਾਂ ਦੀ ਜਲਦੀ ਪੀਐਮਸੀ ਬਣ ਜਾਏਗੀ। ਉਹਨਾਂ ਨੇ ਕਿਹਾ ਕਿ ਅਸੀਂ ਇਸ ਪਾਰਕ ਨੂੰ ਮੇਨਟੇਨ ਕਰਾਂਗੇ, ਤਾਂ ਉਹ ਮੇਨਟੇਨ ਹੋਣ ਤੋਂ ਬਾਅਦ ਠੀਕ ਹੋਏਗਾ ਅਲਟੀਮੇਟਲੀ। ਅਦਰਵਾਈਜ਼ ਤਾਂ ਕੋਈ ਵੀ ਨਹੀਂ ਕਰ ਸਕਦਾ, ਮੈਂ ਕਰ ਸਕਦਾ, ਤੁਸੀਂ ਕਰ ਸਕਦੇ ਹੋ। ਜਦ ਤੱਕ ਉਹ ਮਹੱਲੇ ਵਾਲੇ ਉਸ ਪਾਰਕ ਨੂੰ ਮੇਨਟੇਨ ਨਹੀਂ ਕਰਨਗੇ, ਤਦ ਤੱਕ ਉਹ ਮੇਨਟੇਨ ਨਹੀਂ ਹੋਏਗਾ। ਅੱਜ ਉਹ ਪਾਰਕ ਸਰਕਾਰ ਨੇ ਬਣਾਇਆ, ਪਰ ਅੱਜ ਉਹ ਪਾਰਕ ਉਸ ਤਰ੍ਹਾਂ ਹੀ ਹੈ। ਆਉਣ ਵਾਲੇ ਮਹੀਨੇ ਦੋ ਮਹੀਨੇ ਦੇ ਅੰਦਰ ਅੰਦਰ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਕੋਲੋਂ ਫੰਡ ਲਗਾ ਕੇ ਇਹਦੀ ਪ੍ਰੋਪਰ ਮਾਲੀ ਲਗਾ ਕੇ ਅਸੀਂ ਮੈਨੇਜ ਕਰਾਂਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਾਣੀ ਭਰ ਗਿਆ ਬਰਸਾਤ ਦੇ ਕਰਕੇ, ਉਸ ਲਈ ਪਾਣੀ ਬਹੁਤ ਸੀਗਾ। ਤੇ ਮੈਨੂੰ ਲੱਗਦਾ ਕਿ ਇੱਕ ਦੋ ਮਹੀਨੇ ਦੇ ਵਿੱਚ ਉਹ ਪਾਰਕ ਮੇਨਟੇਨ ਹੋ ਜਾਏਗਾ, ਪਰ ਮੇਨਟੇਨ ਉਹਨਾਂ ਦੇ ਦੁਆਰਾ ਹੋਏਗਾ। ਉਹ ਜੋ ਪਾਰਕ ਮੈਨੇਜਮੈਂਟ ਕਮੇਟੀ ਹੈ, ਉਹੀ ਉਹਨੂੰ ਮੇਨਟੇਨ ਕਰੇਗੀ। ਅਸੀਂ ਸਰਕਾਰ ਤੋਂ ਜੋ ਉਹਦੇ ਪੈਸੇ ਆਉਂਦੇ ਆ ਪਰ ਮੰਥ, ਉਹ ਪੈਸੇ ਦਿਵਾਉਣ ਦੇ ਸਹਿਯੋਗ ਕਰਾਂਗੇ।
ਤੁਸੀਂ ਕਹਿ ਰਹੇ ਹੋ ਤੁਹਾਡਾ ਜਿਹੜਾ ਵਾਰਡ ਆ ਉਹ ਅੱਧਾ ਇੰਪਰੂਵਮੈਂਟ ਟਰਸਟ ਦੇ ਅਧੀਨ ਆ, ਅੱਧਾ ਨਗਰ ਨਿਗਮ ਦੇ ਅਧੀਨ ਆ, ਤਾਂ ਸਮੱਸਿਆ ਵੀ ਕਈ ਤਰੀਕੇ ਦੀ ਹੁੰਦੀ ਆ। ਕਈ ਵਾਰੀ ਲੋਕ ਆਉਂਦੇ ਨੇ ਜੀ ਸਾਡਾ ਇਹ ਕੰਮ ਨਹੀਂ ਹੋ ਰਿਹਾ, ਤਾਂ ਪਤਾ ਲੱਗਦਾ ਜੀ ਇਹ ਤਾਂ ਜਿਹੜਾ ਅਧਿਕਾਰ ਖੇਤਰ ਆ ਇਹ ਤਾਂ ਇੰਪਰੂਵਮੈਂਟ ਟਰਸਟ ਦਾ ਆ, ਇਹ ਤਾਂ ਨਗਰ ਨਿਗਮ ਦਾ। ਕਿਸ ਤਰੀਕੇ ਦੀ ਚੁਣੌਤੀਆਂ ਦਾ ਤੁਸੀਂ ਸਾਹਮਣਾ ਕਰਦੇ ਹੋ?
ਐਸਾ ਹੈ ਕਿ ਜੋ ਸਰਕਾਰ ਦਾ ਸਿਸਟਮ ਹੈ ਕਿ ਜਦੋਂ ਲੁਧਿਆਣਾ ਇੰਪਰੂਵਮੈਂਟ ਟਰਸਟ ਕੋਈ ਵੀ ਕਲੋਨੀ ਡਿਵੈਲਪ ਕਰਦਾ ਹੈ ਤਾਂ ਉਹ ਤਿੰਨ ਸਾਲਾਂ ਦੇ ਅੰਦਰ ਅੰਦਰ ਨਗਰ ਨਿਗਮ ਨੂੰ ਟਰਾਂਸਫਰ ਕਰਨੀ ਹੁੰਦੀ ਹੈ।
ਜੀ।
ਪਿਛਲੇ ਦਿਨੀ ਜਿਹੜੀ ਸਾਡੀ ਉਪ ਚੋਣ ਹੋਈ ਲੁਧਿਆਣਾ ਪੱਛਮੀ ਵਿਧਾਨ ਸਭਾ ਦੇ ਵਿੱਚ, ਉਸ ਉਪ ਚੋਣ ਦੇ ਵਿੱਚ ਸਾਡੇ ਜੋ ਇੱਥੋਂ ਐਮ ਐਲ ਏ ਔਰ ਮੌਜੂਦਾ ਮੰਤਰੀ ਸ਼੍ਰੀ ਸੰਜੀਵ ਅਰੋੜਾ ਜੀ, ਸਾਡੇ ਕਮਿਸ਼ਨਰ ਸ਼੍ਰੀ ਅਦਿੱਤਿਆ ਡੈਚਵਾਲ ਜੀ ਔਰ ਮੇਅਰ ਮੈਡਮ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਕਿ ਇਹ ਸਾਰੀਆਂ ਸਕੀਮਾਂ, ਛੇ ਸਕੀਮਾਂ ਜਿਹਦੇ ਵਿੱਚ ਰਿਸ਼ੀ ਨਗਰ ਦੀ ਸਕੀਮ ਵੀ ਸੀ, ਅਸੀਂ ਇਹ ਨਗਰ ਨਿਗਮ ਨੂੰ ਹੈਂਡਓਵਰ ਕਰਤੀਆਂ। ਔਰ ਜੋ ਮੇਰੇ ਕੋਲ ਇਨਫੋਰਮੇਸ਼ਨ ਹੈ ਕਿ ਲਗਭਗ ਪਚੱਤਰ ਲੱਖ ਰੁਪਏ ਦੇ ਐਡਵਰਟਾਈਜ਼ਮੈਂਟ ਦੇ ਬੋਰਡ ਸ਼ਹਿਰ ਦੇ ਵਿੱਚ ਲਗਵਾਏ ਗਏ ਵੀ ਇਸੇ ਵਿੱਚ ਕੀ ਸਕੀਮਾਂ ਟਰਾਂਸਫਰ ਹੋਈਆਂ, ਸ਼ਹਿਰ ਵਾਸੀਆਂ ਨੂੰ ਇੱਕ ਬੜਾ ਵੱਡਾ ਤੋਹਫਾ ਹੈ। ਪਰ ਅੱਜ ਸ਼ਾਇਦ ਇਹ ਜਨਵਰੀ 'ਚ ਪ੍ਰੈਸ ਕਾਨਫਰੰਸ ਹੋਈ ਸੀ ਤੇ ਅੱਜ ਸਤੰਬਰ ਐਂਡ ਹੋ ਚੁੱਕਾ, ਪਰ ਟਿਲ ਪੋਜੀਸ਼ਨ ਵੀ ਉਹ ਟਰਾਂਸਫਰ ਨਹੀਂ ਹੋਈਆਂ, ਔਰ ਹੈਂਡ ਓਵਰ ਹੈਂਡ ਓਵਰ ਨਗਰ ਨਹੀਂ ਹੋਈ।
ਤਾਂ ਹੈਂਡਓਵਰ ਨਹੀਂ ਹੋਈ ਨਗਰ ਨਿਗਮ ਨੂੰ।
ਔਰ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ, ਕਮਿਸ਼ਨਰ ਨੇ ਕਿਹਾ ਕਿ ਅਸੀਂ ਦਸ ਜਾਂ ਪੰਦਰਾਂ ਦਿਨ ਪਹਿਲੋਂ ਕਿ ਸਰ ਸਾਨੂੰ ਬਹੁਤ ਦਿੱਕਤ ਆ ਰਹੀ ਹੈ ਸਫਾਈ ਦੀ, ਕਟਿੰਗ ਦੀ, ਕਿਉਂਕਿ ਉਹ ਅੱਧਾ ਟਰਸਟ ਕੋਲ ਅੱਧਾ ਕਾਰਪੋਰੇਸ਼ਨ ਕੋਲ ਹੈ ਔਰ ਸਾਡੇ ਮੰਤਰੀ ਸਾਹਿਬ ਨੇ ਅਨਾਉਂਸ ਵੀ ਕੀਤਾ ਹੈ। ਤਾਂ ਉਹਨੇ ਕਿਹਾ ਸੀ ਹੁਣ ਇੱਕ ਜੁਆਇੰਟ ਕਮੇਟੀ ਬਣਾਤੀ ਹੈ, ਉਹ ਜੁਆਇੰਟ ਕਮੇਟੀ ਹਜੇ ਇਹ ਤੈਅ ਕਰੇਗੀ ਇਹਦੇ 'ਚ ਕਿਹੜੇ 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 ਕੰਮ ਹੋਣ ਵਾਲੇ ਹੈ, ਉਹ ਫੰਡ ਜਿਹੜੇ ਹੈਗੇ ਟਰਸਟ ਸਾਨੂੰ ਦੇਗਾ, ਫਿਰ ਅਸੀਂ ਸਕੀਮ ਨੂੰ ਆਪਣੇ ਕੋਲ ਲਵਾਂਗੇ। ਤਾਂ ਟਿਲ ਪੋਜੀਸ਼ਨ ਵੀ ਛੇ ਮਹੀਨੇ ਸੱਤ ਮਹੀਨੇ ਪਹਿਲੋਂ ਜਿਹਦੇ ਤੁਸੀਂ ਗੱਲ ਕੀਤੀ ਹੈ, ਜਿਹਦੇ ਬੋਰਡ ਵੀ ਲੱਗ ਗਏ, ਜਿਹਦੇ ਉੱਤੇ ਐਡਮਿਨਿਸਟ੍ਰੇਟਿਵ ਖਰਚਾ ਵੀ ਸਰਕਾਰ ਨੇ ਕਰਤਾ, ਪਰ ਉਹ ਕੰਮ ਹਜੇ ਤੱਕ ਵੀ ਟਿਲ ਪੈਂਡਿੰਗ ਹੈ।
ਇੱਕ ਆਖਰੀ ਸਵਾਲ ਮੇਰਾ ਤੁਹਾਡੇ ਤੋਂ ਬਈ, ਤੁਹਾਡੇ ਵਾਰਡ ਦੇ ਉਹ ਕਿਹੜੇ ਕੰਮ ਨੇ ਜਿਹੜੇ ਹਲੇ ਤੱਕ ਨਹੀਂ ਹੋਏ ਤੇ ਤੁਸੀਂ ਉਹਨਾਂ ਨੂੰ ਕਰਨਾ ਚਾਹੁੰਦੇ ਹੋ? ਤੁਹਾਡੀ ਪਾਈਪਲਾਈਨ ਦੇ ਵਿੱਚ ਉਹ ਕੰਮ ਨੇ ਤੇ ਤੁਸੀਂ ਆਪਣਾ ਟੋਟਲ ਜਿਹੜਾ ਕੰਮਕਾਜ ਆ ਹਲੇ ਤੱਕ ਦਾ ਕਾਰਜਕਾਲ ਆ ਉਹਨੂੰ ਦਸ ਵਿੱਚੋਂ ਕਿੰਨੇ ਨੰਬਰ ਦਵੋਗੇ?
ਐਸਾ ਹੈ ਕਿ ਮ- ਅ, ਕਾਰ ਜੋ ਨੰਬਰ ਵਾਲੀ ਗੱਲ ਕੀਤੀ ਹੈ, ਨੰਬਰ ਤਾਂ ਪਬਲਿਕ ਦੇਗੀ ਜਾਂ ਤੁਸੀਂ ਦਿਓਗੇ।
ਜੀ।
ਮੈਂ ਤਾਂ ਉਹੀ ਕਹੂੰਗਾ ਮੇਰੇ ਦਸ ਬਟਾ ਦਸ ਹੈ, ਕਦੇ ਵੀ ਕੋਈ ਆਦਮੀ ਇਹ ਨਹੀਂ ਕਹਿੰਦਾ ਕਿ ਘੱਟ ਹੋਣਗੇ।
ਜੀ।
ਜਿਹੜੀ ਪ੍ਰਾਇੋਰਟੀ ਹੈ, ਪ੍ਰਾਇੋਰਟੀ ਹੈ ਇੱਕ ਪੰਜ ਪੀ ਰੋਡ ਦੇ ਉੱਤੇ ਜੋ ਪਿਛਲੇ ਲਗਭਗ ਵੀਹ ਪੱਚੀ ਸਾਲ ਤੋਂ ਸੀਵਰੇਜ ਦੀ ਸਮੱਸਿਆ ਹੈ, ਉੱਥੇ ਸੜਕ ਦੀ ਸਮੱਸਿਆ ਹੈ, ਉਹ ਪ੍ਰਾਇੋਰਟੀ ਹੈ, ਕਿਉਂਕਿ ਬਾਕੀ ਸਾਰੇ ਵਾਰਡ ਦੇ ਵਿੱਚ ਜੋ ਬੇਸਿਕ ਨੀਡਸ ਹੁੰਦੀਆਂ, ਕਿਉਂਕਿ ਪਬਲਿਕ ਕੀ ਚਾਹੁੰਦੀ ਹੈ, ਪਬਲਿਕ ਆਪਣਾ ਨੁਮਾਇੰਦਾ ਚੁਣਦੀ ਹੈ, ਉਹ ਇਹ ਚਾਹੁੰਦੀ ਹੈ ਕਿ ਜਦੋਂ ਮੈਂ ਸਵੇਰੇ ਸੋ ਕੇ ਉੱਠਾਂ ਤਾਂ ਮੇਰੇ ਘਰ ਦੇ ਬਾਹਰ ਝਾੜੂ ਲੱਗਿਆ ਹੋਵੇ, ਮੈਂ ਮੇਰੇ ਮੈਨੂੰ ਪੀਣ ਦਾ ਪਾ- ਸਾਫ਼ ਪਾਣੀ ਮਿਲੇ।
ਜੀ।
ਉਹ ਆਪਣੇ ਕੌਂਸਲਰ ਤੋਂ ਉਮੀਦ ਕਰਦੀ ਹੈ ਕਿ ਮੇਰੀ ਸੀਵਰੇਜ ਲਾਈਨ ਜਿਹੜੀ ਹੈਗੀ ਹੈ, ਬਰਸਾਤੀ ਪਾਣੀ ਦੀ ਨਿਕਾਸੀ ਠੀਕ ਪ੍ਰਕਾਰ ਨਾਲ ਹੋਵੇ ਤੇ ਮੇਰੇ ਆਲੇ ਦੁਆਲੇ ਜਿਹੜਾ ਪਾਰਕ ਹੈ ਉਹ ਪਾਰਕ ਸਾਫ਼ ਸੁਥਰਾ ਹੋਵੇ, ਤਾਂ ਕਿ ਜੇ ਮੈਂ ਸਵੇਰੇ ਉੱਠ ਕੇ ਉੱਥੇ ਸੈਰ ਕਰਨ ਜਾਵਾਂ ਜਾਂ ਬੱਚੇ ਖੇਲਣ ਵਾਸਤੇ ਜਾਣ ਤਾਂ ਮੈਨੂੰ ਸਾਫ਼ ਸੁਥਰਾ ਮਾਹੌਲ ਮਿਲੇ। ਇਹ ਆਪਣੇ ਕੌਂਸਲ ਤੋਂ ਉਮੀਦ ਕਰਦੀ ਹੈ। ਤਾਂ ਉਹ ਜਿਹੜਾ ਇਲਾਕਾ ਹੈ, ਜੇ ਤੁਸੀਂ ਵੀ ਗੱਲ ਪਾਰਕ ਦੀ ਕੀਤੀ ਕਿ ਪਾਰਕ ਡਿਵੈਲਪ ਨਹੀਂ ਹੈ, ਉਸ ਇਲਾਕੇ ਦੇ ਵਿੱਚ ਕੰਮ ਹੋਣ ਵਾਲਾ ਹੈ ਤੇ ਮੈਂ ਉਸ ਇਲਾਕੇ ਤੇ ਵਰਕਿੰਗ ਵੀ ਕਰ ਰਿਹਾ।
ਜੀ।
ਦੋ ਤਿੰਨ ਚੁਣੌਤੀਆਂ ਉੱਥੇ ਹੈਗੀਆਂ। ਇੱਕ ਤਾਂ ਹੈ ਕਿ ਜਿਹੜੇ ਵਿਹੜੇ ਬਣੇ ਆ, ਉਹ ਵਿਹੜਿਆਂ ਦੇ ਕਰਕੇ ਸੀਵਰੇਜ ਰੁਕਦਾ ਹੈ। ਦੂਸਰਾ ਹੈ ਕਿ ਉੱਥੇ ਕਬਾੜ ਵੀ ਹੈ, ਕਬਾੜ ਦਾ ਕੰਮ ਕਰਨ ਵਾਲੇ ਬਹੁਤ ਲੋਕ ਹੈ ਜਿਨ੍ਹਾਂ ਨੇ ਬਾਹਰ ਕਬਜ਼ੇ ਕੀਤੇ ਹੋਏ ਹੈ, ਉਹ ਵੀ ਸਰਕਾਰ ਨੂੰ ਲੈਟਰ ਦਿੱਤਾ ਹੈ, ਤਾਂ ਸਰਕਾਰ ਉੱਤੇ ਕਿੰਨਾ ਐਕਸ਼ਨ ਕਰਦੀ ਹੈ ਉਹਦੇ ਤੇ ਡਿਪੈਂਡ ਕਰੇਗਾ। ਪ੍ਰਾਇੋਰਟੀ ਉਹ ਹੈ, ਬਾਕੀ ਵਾਰਡ ਸਾਫ਼ ਸੁਥਰਾ ਹੋਵੇ। ਅੱਜ ਛੋਟੀ ਛੋਟੀ ਸਮੱਸਿਆ, ਕੋਈ ਜ਼ਿਆਦਾ ਵੱਡੀ ਵੱਡੀ ਸਮੱਸਿਆ ਨਹੀਂ ਹੈ, ਇਹ ਛੋਟੀਆਂ ਛੋਟੀਆਂ ਸਮੱਸਿਆਵਾਂ ਠੀਕ ਹੋਣ ਤੇ ਮੈਨੂੰ ਲੱਗਦਾ ਕਿ ਅੱਛਾ ਸਿਸਟਮ ਹੈ, ਅੱਛਾ ਵਾਰਡ ਬਣੇਗਾ, ਕੋਈ ਐਸੀ ਗੱਲ ਨਹੀਂ ਹੈ।
ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਇੱਥੇ ਲੈ ਕੇ ਆਏ, ਬਹੁਤ ਬਹੁਤ ਧੰਨਵਾਦ।
ਤਾਂ ਵਾਰਡ ਨੰਬਰ ਬਾਹਠ ਤੋਂ ਬੀਜੇਪੀ ਕੌਂਸਲਰ ਸੁਨੀਲ ਮੋਦਗਿਲ ਨਾਲ ਮੌਜੂਦ ਸੀਗੇ। ਤੁਸੀਂ ਸੁਣਿਆ ਉਹਨਾਂ ਨੂੰ, ਹਰ ਇੱਕ ਸਵਾਲ ਦਾ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਰਹੇ ਨੇ ਵੀ ਉਹਨਾਂ ਦੇ ਵਾਰਡ ਦੇ ਵਿੱਚ ਕੀ ਕੀ ਸਮੱਸਿਆਵਾਂ ਨੇ, ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਹੱਲ ਕੀਤਾ ਜਾ ਰਿਹਾ। ਤੁਸੀਂ ਇਹਨਾਂ ਦੇ ਸਵਾਲਾਂ ਤੋਂ ਕਿੰਨੇ ਕੁ ਸਹਿਮਤ ਹੋ? ਕਮੈਂਟ ਬਾਕਸ ਦੇ ਵਿੱਚ ਸਾਨੂੰ ਆਪਣੇ ਜਵਾਬ ਜ਼ਰੂਰ ਦਿਓ। ਅਸੀਂ ਤੁਹਾਡੇ ਕੌਂਸਲਰ ਤੱਕ ਵੀ ਪਹੁੰਚ ਕਰ ਰਹੇ ਹਾਂ। ਤੁਸੀਂ ਆਪਣੇ ਕੌਂਸਲਰ ਤੋਂ ਕਿਹੜੇ ਸਵਾਲ ਪੁੱਛਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਸਾਨੂੰ ਦੇ ਸਕਦੇ ਹੋ ਤੇ ਜੁੜੇ ਰਹੋ ਸਾਡੇ ਖਾਸ ਪ੍ਰੋਗਰਾਮ ਵਾਰਡ ਦਾ ਰਿਪੋਰਟ ਕਾਰਡ ਦੇ ਵਿੱਚ।